ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਮੁਬਾਰਕਬਾਦ। ਮੈਂ ਕਿਉਂਕਿ ਅੱਜ ਮੈਡਮ ਅ, ਇੰਦਰਜੀਤ ਕੌਰ ਜੀ ਦੇ ਹਲਕੇ ਦੇ ਨਾਲ ਸੰਬੰਧਿਤ ਕੁਝ ਸਾਥੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ, ਮੈਂ ਪਹਿਲਾਂ ਇਹਨਾਂ ਨੂੰ ਕਹੂੰਗਾ ਕਿ ਇਹ ਅ, ਉਹਨਾਂ ਨੂੰ welcome ਵੀ ਕਹਿਣਗੇ ਔਰ ਅ, ਉਹਨਾਂ ਨੂੰ ਇੰਟਰੋਡਿਊਸ ਵੀ ਕਰਨਗੇ, ਫਿਰ ਉਸ ਤੋਂ ਬਾਅਦ ਪਾਰਟੀ ਸ਼ਮ- ਸ਼ਮੂਲੀਅਤ ਦੀ ਰਸਮ ਕਰਦੇ ਹਾਂ।
ਅ, ਧੰਨਵਾਦ ਜੀ ਅ, ਮਿਨਿਸਟਰ ਸਾਹਿਬ। ਅ, ਸਭ ਤੋਂ ਪਹਿਲਾਂ ਮੇਰੀ ਮੈਂ ਆਪਣੇ ਜਿਹੜੇ ਮੇਰੇ ਨਾਲ ਸਾਥੀ ਆਏ ਨੇ, ਮੈਂ ਸਾਰਿਆਂ ਦਾ ਅੱਜ ਪਾਰਟੀ ਦੇ ਵਿੱਚ welcome ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਅ, ਸ਼੍ਰੀ ਅਮਨ ਅਰੋੜਾ ਜੀ ਨੇ, ਜਿਨ੍ਹਾਂ ਨੇ ਬਿਲਕੁਲ ਇੱਕ ਛੋਟੀ ਜਿਹੀ ਕਾਲ ਦੇ ਉੱਤੇ ਅੱਜ ਦਾ ਇਹ ਜਿਹੜਾ ਸਮਾਂ ਅ, ਤੈਅ ਕੀਤਾ। ਇਹ ਸਾਰੇ ਜਿਹੜੇ ਨੇ ਮੇਰੇ ਸਾਥੀ, ਇਹ ਨੂਰਮਹਿਲ ਬਲਾਕ ਹੈ ਸਾਡਾ ਔਰ ਨੂਰਮਹਿਲ ਸ਼ਹਿਰ ਆ। ਅ, ਨੂਰਮਹਿਲ ਸ਼ਹਿਰ ਤੋਂ ਇਹ ਸਾਰੇ ਦੇ ਸਾਰੇ ਸਾਥੀ ਜਿਹੜੇ ਇਹ Akali Dal ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ, ਜਿਹਦੇ ਵਿੱਚ ਪ੍ਰੋਮੀਨੈਂਟ ਹਸਤੀਆਂ ਨੇ। ਔਰ ਵੈਸੇ ਤਾਂ ਸਾਡੀ ਜੁਆਇਨਿੰਗ ਡੇਲੀ ਹੁੰਦੀ ਆ, ਟੋਟਲ Akali Dal ਜਾਂ ਜਿਹੜੀਆਂ ਕਾਂਗਰਸ ਦੀਆਂ ਪੰਚਾਇਤਾਂ ਕੁਝ ਬਣ ਗਈਆਂ ਸੀ, ਉਹ ਵੀ ਅਸੀਂ ਰੋਜ਼ ਦੀ ਰੋਜ਼ ਸ਼ਾਮਲ ਕਰਦੇ ਹਾਂ। ਅ, ਔਰ ਡੇਲੀ ਇੱਕ ਸਾਡੀ ਜੁਆਇਨਿੰਗ ਹੁੰਦੀ ਹੈ ਹਮੇਸ਼ਾ ਹੀ। ਔਰ ਇਹ ਸਾਡੀਆਂ ਹਸਤੀਆਂ ਜਿਹੜੀਆਂ ਨੇ, ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕਰਵਾ ਕੇ ਅਸੀਂ ਲੈ ਕੇ ਆਈਏ, ਤਾਂ ਕਿ ਇਹਨਾਂ ਦਾ ਮੋਰਲ ਵੀ ਹਾਈ ਹੋਵੇ ਔਰ ਅੱਗੋਂ ਤੋਂ ਪਾਰਟੀ ਦੇ ਲਈ ਬਿਹਤਰ ਕੰਮ ਵੀ ਕਰ ਸਕਣ। ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਜੀਵ ਮਿਸਰ ਜੀ ਮੇਰੇ ਅ, ਇੱਧਰ ਖੱਬੇ ਪਾਸੇ ਬੈਠੇ ਨੇ। ਇਹ ਕੌਂਸਲਰ ਨੇ ਮੌਜੂਦਾ ਅ, ਅ, ਨਗਰ ਕੌਂਸਲ ਨੂਰਮਹਿਲ ਦੇ। ਔਰ ਨਾਲ ਹੀ ਸਾਡੇ ਸੇਖੜੀ ਸਾਹਿਬ ਨੇ, ਉਹ ਵੀ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਹਿਲ ਦੇ। ਔਰ ਇਸ ਤੋਂ ਇਲਾਵਾ ਸ਼੍ਰੀ ਪ੍ਰੇਮ ਕੁਮਾਰ ਜੀ ਰਾਜੂ ਉੱਪਲ, ਇਹ ਸਾਡੇ ਅ, ਨਾਲ ਦਾ ਹੀ ਪਿੰਡ ਹੈਗਾ ਜੀ ਉੱਪਲ ਜਗੀਰ, ਜਿੱਥੋਂ ਇਹ ਪੂਰੇ ਅ, ਹਲਕੇ ਦੇ ਵਿੱਚ ਇਹ ਦੁਆਬੇ ਦੇ ਐਸਸੀ ਵਿੰਗ ਦੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੀਗੇ ਦੁਆਬੇ ਦੇ, ਜਿਹੜੇ ਸ਼ਾਮਲ ਕੀਤੇ ਜਾ ਰਹੇ। ਸ਼੍ਰੀ ਸੰਚੂ ਵਧਵਾ ਜੀ, ਇਹ ਪ੍ਰਧਾਨ ਨੇ ਲਾਇਨ ਕਲੱਬ ਅ, ਨੂਰਮਹਿਲ ਦੇ ਤੇ ਉੱਘੇ ਸਮਾਜ ਸੇਵੀ, ਜਿਨ੍ਹਾਂ ਦਾ ਪੂਰਾ ਅ, ਪੂਰੇ ਨੂਰਮਹਿਲ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਉੱਘੇ ਨੇ, ਇਹ ਜਿਹੜੇ ਵਿੱਚ ਆਪਣਾ ਹਿੱਸਾ ਲੈਂਦੇ ਨੇ। ਉਸ ਤੋਂ ਬਾਅਦ ਨੇ ਸੰਦੀਪ ਕੁਮਾਰ ਮਿੱਤੂ ਜੀ, ਸੋਨੂ ਮਿੱਤੂ ਕਹਿੰਦੇ ਅਸੀਂ ਇਹਨਾਂ ਨੂੰ, ਔਰ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਸਭ ਤੋਂ ਜ਼ਿਆਦਾ ਉਤਸ਼ਾਹਤ ਨੇ ਔਰ ਸਮਾਜ ਸੇਵੀ ਨੇ। ਇਸ ਤੋਂ ਨਾਲ ਸਾਡੇ ਨੇ ਸ੍ਰੀ ਸੰਜੀਵ ਵਰਮਾ ਜੀ, ਸ੍ਰੀ ਰਜਨੀਸ਼ ਬੱਬਰ ਜੀ, ਸਾਬਕਾ ਪ੍ਰਧਾਨ ਐਸਸੀਓ ਇਹ ਐਸਓਆਈ ਦੇ ਸਾਬਕਾ ਪ੍ਰੈਜ਼ੀਡੈਂਟ ਨੇ, ਅ, ਜਿਹੜੇ ਸਾਡੇ ਇੱਥੇ ਅ, ਖਾਲਸਾ ਕਾਲਜ ਦੇ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਔਰ ਐਸਓਆਈ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਜ਼ਿਲ੍ਹੇ ਜਲੰਧਰ ਦੇ। ਔਰ ਸ਼ਿਵਮ ਸੇਤੀਆ ਜੀ, ਅ, ਇਹ ਵੀ ਸਮਾਜ ਸੇਵੀ ਨੇ। ਸ਼੍ਰੀ ਜਸਵੀਰ ਸਿੰਘ ਉੱਪਲ ਜੀ, ਇਹ ਵੀ ਸਮਾਜ ਸੇਵੀ, ਸਾਡੇ ਪੰਚਾਇਤ ਮੈਂਬਰ ਵੀ ਨੇ ਨਾਲ ਦੇ ਪਿੰਡ ਤੋਂ। ਔਰ ਸ਼੍ਰੀ ਹਰੀਦੇਵ ਖੋਸਲਾ ਜੀ ਉੱਘੇ ਸਮਾਜ ਸੇਵੀ ਨੇ। ਸ਼੍ਰੀ ਪ੍ਰਹਲਾਦ ਸ਼ਰਮਾ ਜੀ ਯੂਥ Akali Dal ਦੇ ਸੀਨੀਅਰ ਆਗੂ ਨੇ, ਜਿਹੜੇ ਪ੍ਰੋਮੀਨੈਂਟ ਹਸਤੀਆਂ ਜਿਹੜੀਆਂ ਰਹੀਆਂ ਨੇ। ਸ਼੍ਰੀ ਮਨੀਸ਼ ਕੁਮਾਰ ਨਈਅਰ ਜੀ ਸਮਾਜ ਸੇਵੀ ਨੂਰਮਹਿਲ ਤੋਂ ਤੇ ਸ੍ਰੀ ਸੋਨੂ ਉੱਪਲ ਜੀ ਸੀਨੀਅਰ ਅਕਾਲੀ ਅ, ਲੀਡਰ ਨੇ। ਔਰ ਜਿਹੜੇ ਰਜੀਵ ਮਿਸਰ ਨੇ ਸਾਡੇ ਕੌਂਸਲਰ ਸਾਹਿਬਾਨ, ਇਹ ਨੂਰਮਹਿਲ ਅ, ਜਿਹੜੇ ਸਾਡੀਆਂ ਵੱਖ-ਵੱਖ ਸੰਸਥਾਵਾਂ ਦੇ ਪ੍ਰੈਜ਼ੀਡੈਂਟ ਵੀ ਨੇ ਔਰ।